ਪਰਮਿੰਦਰ ਸ਼ਰਮਾ ਜੀ, ਹਲਕਾ ਇੰਚਾਰਜ। ਅੱਜ ਨਿੱਜੀ ਤੌਰ ਤੇ ਕੋਈ ਕਾਰਜਕ੍ਰਮ ਸੀ, ਅਸੀਂ ਬੇਨਤੀ ਜ਼ਰੂਰ ਹੋਵੋ। ਔਰ ਹੁਣ ਮੈਂ ਬੇਨਤੀ ਕਰਦਾ ਕਿ ਜਿਹੜੇ ਅੱਜ ਦੇ ਮੁੱਦੇ ਨੇ ਪੰਜਾਬ ਨੂੰ ਲੈ ਕੇ, ਪੰਜਾਬ ਦੀ ਰਾਜਨੀਤੀ ਨੂੰ ਲੈ ਕੇ, ਉਹਨਾਂ ਬਾਰੇ ਚਾਨਣਾ ਜਿਹੜੇ ਸੁਭਾਸ਼ ਜੀ ਕੋਲ, ਡਾਕਟਰ ਸੁਭਾਸ਼ ਸ਼ਰਮਾ।
ਬਹੁਤ ਹੀ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੀ ਟੀਮ 'ਚ ਮੇਰੇ ਸਾਥੀ ਜਤਿੰਦਰ ਅਟਵਾਲ ਜੀ, ਸਾਡੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਪਾਰਟੀ ਦੇ ਨੁਮਾਇੰਦੇ ਜਿਨ੍ਹਾਂ ਨੇ ਦੋ ਵਾਰ ਇੱਥੋਂ ਚੋਣ ਲੜੀ ਹੈ, ਵੱਡੇ ਵੀਰ ਡਾਕਟਰ ਪਰਮਿੰਦਰ ਸ਼ਰਮਾ ਜੀ, ਸਾਡੇ ਮੰਡਲ ਦੇ ਪ੍ਰਧਾਨ ਪ੍ਰਿੰਸ ਜੀ, ਜੋਸ਼ੀ ਜੀ। ਪਿਛਲੇ ਕੁਝ ਦਿਨਾਂ 'ਚ ਜਿਸ ਪ੍ਰਕਾਰ ਦੀ ਘਟਨਾਕ੍ਰਮ ਪੰਜਾਬ ਦੀ ਰਾਜਨੀਤੀ 'ਚ ਹੋਇਆ ਹੈ, ਉਹਦੇ ਨਾਲ ਪੰਜਾਬ ਦੇ ਲੋਕਾਂ ਦੇ ਮਨ 'ਚ ਬੜੀ ਚਿੰਤਾ ਪੈਦਾ ਹੋਈ ਹੈ। 2 ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਅੰਦਰ ਮਨੀਸ਼ ਸਿਸੋਦੀਆ ਔਰ ਸਤਿੰਦਰ ਜੈਨ ਜੀ ਨੂੰ ਪ੍ਰਭਾਰੀ ਔਰ ਸਹਿ ਪ੍ਰਭਾਰੀ ਲਗਾਇਆ ਹੈ। ਉਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਲੰਬਾ ਸਮਾਂ ਪੰਜਾਬ 'ਚ ਗੁਜ਼ਾਰ ਕੇ ਗਏ ਨੇ। ਉਹ ਸਾਰੀਆਂ ਘਟਨਾਵਾਂ ਤੋਂ ਇੱਕ ਗੱਲ ਬੜੀ ਸਪਸ਼ਟ ਹੋ ਰਹੀ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ, ਦਿੱਲੀ ਦੀ ਹਾਰ ਤੋਂ ਬਾਅਦ ਉਹਨਾਂ ਨੇ ਪੰਜਾਬ ਵੱਲ ਨੂੰ ਰੁਖ ਕੀਤਾ ਹੈ ਔਰ ਪੰਜਾਬ ਦੇ ਅੰਦਰ ਕਿਸ ਪ੍ਰਕਾਰ ਨਾਲ ਰਿਮੋਟ ਕੰਟਰੋਲ ਦੇ ਨਾਲ ਸਰਕਾਰ ਚਲਾਈ ਜਾਵੇ, ਇਹਦੀ ਪੂਰੀ ਵਿਉਂਤਬੰਦੀ ਆਮ ਆਦਮੀ ਪਾਰਟੀ ਨੇ ਕਰ ਲਈ ਹੈ। ਵੈਸੇ ਤਾਂ ਪਹਿਲਾਂ ਵੀ ਸਾਡੇ ਜਿਹੜੇ ਸੀਐਮ ਸਾਹਿਬ ਨੇ ਭਗਵੰਤ ਮਾਨ ਜੀ, ਉਹ ਕੇਜਰੀਵਾਲ ਦੇ ਇਸ਼ਾਰਿਆਂ ਤੇ ਹੀ ਚੱਲਦੇ ਰਹੇ ਨੇ। ਪੰਜਾਬ ਦੇ ਹੈਲੀਕਾਪਟਰ, ਪੰਜਾਬ ਦੇ ਜਹਾਜ਼ ਜਿਹੜੇ ਨੇ, ਉਹ ਕੇਜਰੀਵਾਲ ਨੂੰ ਘੁਮਾਉਣ 'ਚ ਹੀ ਵਿਅਸਤ ਰਹੇ ਨੇ। ਪਰ ਹੁਣ ਜਿਸ ਪ੍ਰਕਾਰ ਦਾ ਵਰਤਾਰਾ ਪਿਛਲੇ ਇੱਕ ਹਫ਼ਤੇ 'ਚ ਹੋ ਰਿਹਾ ਹੈ, ਉਹਦੇ ਨਾਲ ਪੰਜਾਬ ਦੇ ਲੋਕਾਂ ਦੇ ਮਨ 'ਚ ਸਵਾਲ ਪੈਦਾ ਹੋ ਰਿਹਾ ਹੈ ਕਿ ਜਿਹੜੇ ਨੁਮਾਇੰਦੇ ਅਸੀਂ ਵੋਟਾਂ ਪਾ ਕੇ ਚੁਣੇ ਸੀ, ਉਹ ਨੁਮਾਇੰਦੇ ਤੇ ਪਿੱਛੇ ਰਹਿ ਗਏ ਤੇ ਸਰਕਾਰ ਜਿਹੜੇ ਆ ਉਹ ਦਿੱਲੀ ਦੇ ਭ੍ਰਸ਼ਟਾਚਾਰੀ, ਜਿਹੜੇ ਜ਼ਮਾਨਤਾਂ ਤੇ ਬਾਹਰ ਨੇ, ਜਿਨ੍ਹਾਂ ਨੂੰ ਲੋਕਾਂ ਨੇ ਨਕਾਰਤਾ ਹੈ, ਉਹ ਹੁਣ ਆ ਕੇ ਪੰਜਾਬ ਦੀ ਸਰਕਾਰ ਚਲਾ ਰਹੇ ਨੇ। ਅਸੀਂ ਦੇਖਿਆ ਇੱਕ ਨਵੇਂ ਹਸਪਤਾਲ ਦਾ ਉਦਘਾਟਨ ਕਰਨ ਲਈ ਕੇਜਰੀਵਾਲ ਸਾਹਿਬ ਅੱਗੇ ਅੱਗੇ ਨੇ ਤੇ ਪੰਜਾਬ ਦੇ ਸੀਐਮ ਪਿੱਛੇ ਨੇ। ਹਸਪਤਾਲ ਦਾ ਸਟਾਫ ਜਿਹੜਾ ਹੈ, ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਬਰੀਫ ਨਹੀਂ ਕਰ ਰਿਹਾ, ਉਹ ਕੇਜਰੀਵਾਲ ਨੂੰ ਬਰੀਫ ਕਰ ਰਿਹਾ ਹੈ। ਉਸ ਕੇਜਰੀਵਾਲ ਨੂੰ ਜਿਹੜਾ ਨਾ ਇਸ ਵੇਲੇ ਕੋਈ ਐਮਐਲਏ ਹੈ, ਨਾ ਐਮਪੀ ਹੈ, ਨਾ ਮੁੱਖ ਮੰਤਰੀ ਹੈ, ਦਿੱਲੀ ਦਾ ਇੱਕ ਹਾਰਿਆ ਹੋਇਆ ਨੇਤਾ ਜਿਹੜਾ ਜ਼ਮਾਨਤ ਤੇ ਬਾਹਰ ਹੈ, ਉਹਨੂੰ ਪੰਜਾਬ ਦੇ ਅਫਸਰ ਰਿਪੋਰਟ ਕਰ ਰਹੇ ਨੇ। ਮਨੀਸ਼ ਸਿਸੋਦੀਆ ਸਾਹਿਬ, ਦਿੱਲੀ ਦੀ ਜਨਤਾ ਨੇ ਜਿਨ੍ਹਾਂ ਨੂੰ ਨਕਾਰਿਆ, ਬੁਰੀ ਤਰ੍ਹਾਂ ਹਰਾਇਆ, ਸਜ਼ਾਏ ਯਾਫਤਾ ਤਾਂ ਨਹੀਂ ਮੈਂ ਕਹੂੰਗਾ, ਪਰ ਜ਼ਮਾਨਤ ਤੇ ਤਾਂ ਉਹ ਵੀ ਬਾਹਰ ਹੀ ਨੇ ਸ਼ਰਾਬ ਘੁਟਾਲੇ 'ਚ। ਸਤਿੰਦਰ ਜੈਨ ਲੰਬਾ ਸਮਾਂ ਤਿਹਾੜ ਜੇਲ੍ਹ 'ਚ ਬਿਤਾ ਕੇ ਆਏ ਨੇ, ਜ਼ਮਾਨਤ ਤੇ ਬਾਹਰ ਨੇ।
ਸੋ ਐਸੇ ਭ੍ਰਸ਼ਟਾਚਾਰੀਆਂ ਨੂੰ ਪੰਜਾਬ ਦਾ ਇੰਚਾਰਜ ਔਰ ਸਹਿ ਇੰਚਾਰਜ ਲਾਉਣਾ ਔਰ ਉਹਦੇ ਨਾਲ ਨਾਲ ਕੇਜਰੀਵਾਲ ਦਾ ਲਗਾਤਾਰ ਪੰਜਾਬ ਚ ਆਉਣਾ, ਉਹ ਦਿਖਾ ਰਿਹਾ ਹੈ ਕਿ ਦਿੱਲੀ ਤੋਂ ਬਾਅਦ ਹੁਣ ਪੰਜਾਬ ਨੂੰ ਲੁੱਟਣ ਦੀ ਤਿਆਰੀ ਹੈ। ਜਿਸ ਪ੍ਰਕਾਰ ਦਿੱਲੀ 'ਚ ਸ਼ਰਾਬ ਘੁਟਾਲਾ ਹੋਇਆ, ਮਨੀਸ਼ ਸਿਸੋਦੀਆ ਸਾਹਿਬ ਆ ਕੇ ਇੱਥੇ ਉਹੀ ਟ੍ਰੇਨਿੰਗ ਦੇਣਗੇ। ਜਿਸ ਪ੍ਰਕਾਰ ਹੈਲਥ 'ਚ ਘੁਟਾਲਾ ਹੋਇਆ, ਉਹੀ ਟ੍ਰੇਨਿੰਗ ਸਤਿੰਦਰ ਜੈਨ ਸਾਹਿਬ ਆ ਕੇ ਪੰਜਾਬ 'ਚ ਦੇਣਗੇ। ਸੋ ਇਹਦੇ ਨਾਲ ਪੰਜਾਬ ਦੇ ਲੋਕ ਬੜੇ ਪਰੇਸ਼ਾਨ ਵੀ ਨੇ ਕਿ ਬਈ ਘੁਟਾਲੇਬਾਜ਼ ਭ੍ਰਸ਼ਟਾਚਾਰੀ ਜਿਹੜੇ ਨੇ ਉਹ ਪੰਜਾਬ 'ਚ ਆ ਗਏ ਨੇ, ਪੰਜਾਬ ਨੂੰ ਲੁੱਟਣ ਦੀ ਤਿਆਰੀ ਹੈ। ਹਾਲਾਂਕਿ ਲੁੱਟ ਤਾਂ ਪਹਿਲਾਂ ਤੋਂ ਹੀ ਚੱਲ ਰਹੀ ਹੈ। ਪੰਜਾਬ ਦਾ ਜਿਹੜਾ ਐਕਸਾਈਜ਼ ਘੁਟਾਲਾ ਦਿੱਲੀ ਦੇ ਸ਼ਰਾਬ ਘੁਟਾਲੇ ਤੋਂ ਵੀ ਵੱਡਾ ਘੁਟਾਲਾ, ਜਿਹੜੀ ਨਵੀਂ ਐਕਸਾਈਜ਼ ਪਾਲਿਸੀ ਆਈ ਹੈ। ਜਿਸ ਪ੍ਰਕਾਰ ਦੀ ਲੁੱਟ ਮਾਈਨਿੰਗ 'ਚ ਚੱਲ ਰਹੀ ਹੈ, ਕਿੰਨੇ ਡਰਾਮੇਬਾਜ਼ੀ ਹੋਈ ਪਿਛਲੇ ਇੱਕ ਮਹੀਨੇ 'ਚ ਕਿ ਜੀ ਮਾਈਨਿੰਗ ਨੂੰ ਰੋਕਾਂਗੇ, ਮਾਈਨਿੰਗ ਨੂੰ ਰੋਕਾਂਗੇ। ਲੇਕਿਨ ਅੱਜ ਅਸੀਂ ਨੰਗਲ 'ਚ ਬੈਠੇ ਹਾਂ, ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਤੁਹਾਡੇ ਨੰਗਲ 'ਚ ਮਾਈਨਿੰਗ ਬਦਸਤੂਰ ਜਾਰੀ ਹੈ ਕਿ ਨਹੀਂ ਹੈ? ਰੋਜ਼ ਟਰੱਕਾਂ ਦੇ ਟਰੱਕ ਭਰ ਕੇ ਕੌਣ ਨਜਾਇਜ਼ ਮਾਈਨਿੰਗ ਕਰ ਰਿਹਾ ਹੈ? ਕਿਹਦੀ ਸ਼ਹਿ ਤੇ ਮਾਈਨਿੰਗ ਚੱਲ ਰਹੀ ਹੈ? ਕਿਆ ਇਹਦੀ ਜਾਣਕਾਰੀ ਮੁੱਖ ਮੰਤਰੀ ਸਾਹਿਬ ਨੂੰ, ਅਨੰਦਪੁਰ ਸਾਹਿਬ ਹਲਕੇ ਦੇ ਜਿਹੜੇ ਆਪਣੇ ਆਪ ਨੂੰ ਪ੍ਰਤੀਨਿਧੀ ਕਹਿੰਦੇ ਨੇ, ਮੰਤਰੀ ਵੀ ਨੇ ਸੂਬੇ 'ਚ, ਕਿਆ ਉਹਨਾਂ ਨੂੰ ਨਹੀਂ ਹੈ? ਸੋ ਇਸ ਕਰਕੇ ਇਹ ਜਿਹੜਾ ਆਮ ਆਦਮੀ ਪਾਰਟੀ ਦਾ ਦੋਹਰਾ ਚਿਹਰਾ ਹੈ ਭ੍ਰਸ਼ਟਾਚਾਰ ਨੂੰ ਲੈ ਕਰਕੇ, ਉਹ ਪੂਰੀ ਤਰ੍ਹਾਂ ਨਾਲ ਨੰਗਾ ਹੋ ਗਿਆ ਜਦੋਂ ਇਹਨਾਂ ਨੇ ਮਨੀਸ਼ ਸਿਸੋਦੀਆ ਔਰ ਸਤਿੰਦਰ ਜੈਨ ਨੂੰ ਪੰਜਾਬ ਦਾ ਇੰਚਾਰਜ ਲਾਇਆ। ਭ੍ਰਸ਼ਟਾਚਾਰੀਆਂ ਨੂੰ ਇਨਾਮ ਦੇਣ ਦੀ ਜਿਹੜੀ ਕੇਜਰੀਵਾਲ ਦੀ ਮਨਸ਼ਾ ਹੈ, ਉਹ ਬੜੀ ਸਪਸ਼ਟ ਹੈ। ਔਰ ਮੈਂ ਅੱਜ ਪੰਜਾਬ ਦੇ ਲੋਕਾਂ ਨੂੰ ਵੀ, ਅਨੰਦਪੁਰ ਸਾਹਿਬ ਹਲਕੇ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰਨੀ ਹੈ ਕਿ ਵੀ ਇਹਨਾਂ ਭ੍ਰਸ਼ਟਾਚਾਰੀਆਂ ਨੂੰ ਜਿਵੇਂ ਦਿੱਲੀ ਦੇ ਲੋਕਾਂ ਨੇ ਦੌੜਾਇਆ ਹੈ, ਸਬਕ ਸਿਖਾਇਆ ਹੈ, ਉਸੇ ਪ੍ਰਕਾਰ ਪੰਜਾਬ ਦੇ ਲੋਕ ਵੀ ਸਬਕ ਸਿਖਾਉਣ। ਔਰ ਕੇਜਰੀਵਾਲ ਬੈਕਡੋਰ ਤੋਂ ਜਿਹੜੀ ਐਂਟਰੀ ਕਰਨਾ ਚਾਹੁੰਦਾ ਰਾਜ ਸਭਾ ਦੇ, ਉਹਦੀ ਅੱਖ ਪੰਜਾਬ ਦੀ ਰਾਜ ਸਭਾ ਤੇ ਹੈ। ਜਿਸ ਪ੍ਰਕਾਰ ਨਾਲ ਸੰਜੀਵ ਅਰੋੜਾ ਨੂੰ ਐਮਐਲਏ ਦਾ ਉਮੀਦਵਾਰ ਬਣਾਇਆ ਗਿਆ, ਔਰ ਮੈਨੂੰ ਬੜੇ ਪੱਕੇ ਸੋਰਸਸ ਤੋਂ ਖਬਰ ਹੈ ਕਿ ਇਸ ਗੱਲ ਨੂੰ ਲੈ ਕੇ ਲੜਾਈ ਵੀ ਹੋਈ ਹੈ। ਸੰਜੀਵ ਅਰੋੜਾ ਨੇ ਮਨਾ ਵੀ ਕੀਤਾ ਕਿ ਮੈਂ ਇਲੈਕਸ਼ਨ ਨਹੀਂ ਲੜਨੀ ਭਾਈ, ਮੈਂ ਤਾਂ ਰਾਜ ਸਭਾ ਗਿਆ ਸੀ, ਮੈਂ ਤਾਂ ਰਾਜ ਸਭਾ 'ਚ ਹੀ ਰਹਿਣਾ ਹੈ। ਪਰ ਉਹਨੂੰ ਮਜਬੂਰ ਕਰਕੇ ਲੁਧਿਆਣੇ ਭੇਜਿਆ ਗਿਆ। ਔਰ ਜਿਸ ਪ੍ਰਕਾਰ ਦੀ ਹੁਣ ਡਰਾਮੇਬਾਜ਼ੀ ਵਰਤਾਰਾ ਚੱਲ ਰਿਹਾ ਹੈ, ਉਹਦੇ ਪਿੱਛੇ ਪਲੈਨਿੰਗ ਇਹੀ ਹੈ ਕਿ ਕੇਜਰੀਵਾਲ ਨੂੰ ਰਾਜ ਸਭਾ 'ਚ ਪੰਜਾਬ ਤੋਂ ਲਿਆਂਦਾ ਜਾਵੇ ਔਰ ਸੁਪਰ ਸੀਐਮ ਬਣ ਕੇ ਕੇਜਰੀਵਾਲ ਪੰਜਾਬ 'ਚ ਕੰਮ ਕਰਨ। ਭਾਰਤੀ ਜਨਤਾ ਪਾਰਟੀ ਆਮ ਆਦਮੀ ਪਾਰਟੀ ਦੀ ਇਸ ਮਨਸ਼ਾ ਦਾ ਡਟ ਕੇ ਵਿਰੋਧ ਕਰਦੀ ਹੈ, ਪੁਰਜੋਰ ਵਿਰੋਧ ਕਰਦੀ ਹੈ ਔਰ ਕਿਸੇ ਵੀ ਕੀਮਤ ਤੇ ਇਹਨਾਂ ਭ੍ਰਸ਼ਟਾਚਾਰੀਆਂ ਨੂੰ ਪੰਜਾਬ ਦੇ ਅੰਦਰ ਆ ਕੇ ਪਿਛਲੇ ਦਰਵਾਜ਼ੇ ਤੋਂ, ਚੋਰ ਦਰਵਾਜ਼ੇ ਚੋਂ ਸਰਕਾਰ ਚਲਾਉਣ ਦੀ ਖੁੱਲ੍ਹ ਛੂਟ ਨਹੀਂ ਦਿੱਤੀ ਜਾ ਸਕਦੀ। ਅਸੀਂ ਇਹਨਾਂ ਦੇ ਹਰ ਕਦਮ ਦਾ, ਇਹਨਾਂ ਦੇ ਹਰ ਫੈਸਲੇ ਦਾ ਡਟ ਕੇ ਵਿਰੋਧ ਕਰਾਂਗੇ। ਲੋਕਾਂ ਦੀ ਅਦਾਲਤ 'ਚ ਇਹਨਾਂ ਨੂੰ ਲੈ ਕੇ ਜਾਵਾਂਗੇ, ਇਹਨਾਂ ਨੂੰ ਐਕਸਪੋਜ਼ ਕਰਾਂਗੇ ਤਾਂ ਕਿ ਜਿਵੇਂ ਦਿੱਲੀ ਦੇ ਲੋਕਾਂ ਨੇ ਇਸ ਭ੍ਰਸ਼ਟਾਚਾਰੀਆਂ ਨੂੰ ਸਬਕ ਸਿਖਾਇਆ, ਪੰਜਾਬ ਦੇ ਲੋਕ ਵੀ ਪਹਿਲਾਂ ਲੁਧਿਆਣੇ ਦੇ ਬਾਈ ਇਲੈਕਸ਼ਨ 'ਚ ਫਿਰ ਪੰਚਾਇਤਾਂ ਦੇ ਜਿਹੜੇ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦਾਂ ਦੇ ਇਲੈਕਸ਼ਨ ਹੋਣੇ ਆ ਔਰ ਫਿਰ ਉਹਦੇ ਬਾਅਦ ਵਿਧਾਨ ਸਭਾ ਦੇ ਇਲੈਕਸ਼ਨਾਂ 'ਚ ਲੋਕ ਇਹਨਾਂ ਦਾ ਹਿਸਾਬ ਕਰਨਗੇ। ਇਹੀ ਬੇਨਤੀ ਹੈ ਤੁਹਾਡੇ ਸਾਰਿਆਂ ਦੇ ਮਾਧਿਅਮ ਨਾਲ ਕਰਨੀ ਸੀ।
ਸਰ, ਜਿਹੜੇ ਬਾਰਡਰਾਂ ਦੇ ਵਿੱਚ ਘਨੌਰੀ ਔਰ ਸ਼ੰਭੂ ਬਾਰਡਰ ਤੇ ਜੋ ਸਰਕਾਰ ਨੇ ਕੀਤੇ, ਜਿਹੜੇ ਕਿਸਾਨ ਉਠਾਏ ਆ, ਉਹਦੇ ਬਾਰੇ ਬੀਜੇਪੀ ਦਾ ਕੀ ਸਟੈਂਡ ਹੈ? ਬੀਜੇਪੀ ਕਿੱਥੇ ਸਟੈਂਡ ਕਰਦੀ, ਜਿਵੇਂ ਰੋਜ਼ ਬਿਆਨ ਆ ਰਹੇ?
ਦੇਖੋ, ਆਮ ਆਦਮੀ ਪਾਰਟੀ ਦਾ ਹਰ ਸਟੈਂਡ ਤੇ ਦੋਹਰਾ ਚਿਹਰਾ ਹੈ। ਜਿਵੇਂ ਭ੍ਰਿਸ਼ਟਾਚਾਰ ਤੇ ਦੋਹਰਾ ਚਿਹਰਾ ਹੈ, ਉਵੇਂ ਕਿਸਾਨਾਂ ਦੇ ਲਈ ਵੀ ਜਿਹੜੇ ਮਗਰਮੱਛੀ ਆਂਸੂ ਅੱਥਰੂ ਵਹਾਉਂਦੇ ਰਹੇ ਨੇ, ਇਹ ਜਿਹੜਾ ਐਕਸ਼ਨ ਹੋਇਆ, ਇਹਨੇ ਇਹਨਾਂ ਦਾ ਦੋਹਰਾ ਚਿਹਰਾ ਜਿਹੜਾ ਹੈ ਉਹ ਨੰਗਾ ਕੀਤਾ। ਇਹ ਸਾਰਾ ਕੁਝ ਜਿਹੜਾ ਲੁਧਿਆਣੇ ਦੇ ਬਾਈ ਇਲੈਕਸ਼ਨ ਨੂੰ ਲੈ ਕਰਕੇ, ਕਿਉਂਕਿ ਲੋਕਾਂ ਦਾ ਰੋਹ ਇਹਨਾਂ ਨੂੰ ਦਿਖ ਰਿਹਾ ਸੀ। ਪਿਛਲੇ 1 ਸਾਲ ਤੋਂ ਬਾਰਡਰ ਬੰਦ ਇਹਨਾਂ ਨੂੰ ਪਤਾ ਨਹੀਂ ਸੀ, ਵਪਾਰ ਦਾ ਨੁਕਸਾਨ ਹੋ ਰਿਹਾ ਇਹਨਾਂ ਨੂੰ ਪਤਾ ਨਹੀਂ ਸੀ। ਅੱਜ ਹੀ ਇਹਨਾਂ ਨੂੰ ਕਿਉਂ ਯਾਦ ਆਈ ਹੈ? ਕਿਉਂਕਿ ਲੁਧਿਆਣੇ ਦਾ ਬਾਈ ਇਲੈਕਸ਼ਨ ਆ ਗਿਆ ਹੈ ਔਰ ਸੰਜੀਵ ਅਰੋੜਾ ਨੂੰ ਕਿਸੇ ਵੀ ਕੀਮਤ ਤੇ ਜਿਤਾਉਣਾ ਹੈ, ਕਿਉਂਕਿ ਜੇ ਉਹ ਹਾਰ ਗਿਆ ਤਾਂ ਉਹਨੇ ਰਾਜ ਸਭਾ ਨਹੀਂ ਛੱਡਣੀ, ਤੇ ਜੇ ਉਹਨੇ ਰਾਜ ਸਭਾ ਨਹੀਂ ਛੱਡਣੀ ਤਾਂ ਫਿਰ ਕੇਜਰੀਵਾਲ ਰਾਜ ਸਭਾ 'ਚ ਕਿੱਦਾਂ ਆਏਗਾ? ਸੋ ਇਸ ਕਰਕੇ ਕੇਜਰੀਵਾਲ ਨੂੰ ਰਾਜ ਸਭਾ 'ਚ ਲਿਆਉਣ ਲਈ ਹੀ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਇਹਨਾਂ ਦਾ ਪੰਜਾਬ ਦੇ ਹਿੱਤਾਂ ਨਾਲ, ਕਿਸਾਨੀ ਦੇ ਹਿੱਤਾਂ ਨਾਲ, ਵਪਾਰੀਆਂ ਦੇ ਹਿੱਤਾਂ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਯੇਨ ਕੇਨ ਪ੍ਰਕੇਨ ਕੇਜਰੀਵਾਲ ਰਾਜ ਸਭਾ ਚ ਆਏ, ਉਹਦੇ ਲਈ ਇਹ ਸਾਰਾ ਕੁਝ ਹੋਇਆ।
ਸਰ, ਬੀਜੇਪੀ ਇਸ ਮਸਲੇ ਨੂੰ ਹੱਲ ਕਿਉਂ ਨਹੀਂ? ਤੁਸੀਂ ਹੁਣ ਬੈਠੇ ਆ ਪੰਜਾਬ ਦੀ ਰਾਜਨੀਤੀ ਦੇ ਵਿੱਚ, ਸਰ, ਇਹ ਹੱਲ ਕਿਉਂ ਨਹੀਂ ਹੋ ਰਿਹਾ ਕਿਸਾਨਾਂ ਦਾ ਮਸਲਾ? ਸੈਂਟਰ ਸਰਕਾਰ ਤੁਹਾਡੀ ਹੈ।
ਨਹੀਂ, ਉਸ ਤੋਂ ਹੁਣੇ ਵੀ ਸ਼ਿਵਰਾਜ ਸਿੰਘ ਚੌਹਾਨ ਜੀ ਆਪ ਆਏ ਸੀ, ਲਗਾਤਾਰ ਗੱਲਬਾਤ ਜਾਰੀ ਹੈ। ਸਾਡੇ ਤਿੰਨ ਮੰਤਰੀ ਆ ਕੇ ਕਿਸਾਨ ਜਥੇਬੰਦੀਆਂ ਨਾਲ ਗੱਲ ਕਰ ਰਹੇ ਆ। ਮੈਨੂੰ ਲੱਗਦਾ ਹੈ ਕਿ ਜਲਦੀ ਹੱਲ ਨਿਕਲੇਗਾ ਔਰ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੀ ਇਸ ਗੱਲ ਨੂੰ ਸਮਝਣਗੀਆਂ ਕਿ ਕੇਂਦਰ ਸਰਕਾਰ ਦੇ ਰੁਖ ਨੂੰ ਵੀ ਸਮਝਣਾ ਪੈਣਾ ਹੈ ਨਾ। ਦੋ ਕਦਮ ਤੁਮ ਚਲੋ, ਦੋ ਕਦਮ ਹਮ ਚਲੇ, ਫਿਰ ਹੀ ਮੁਲਾਕਾਤ ਹੋਏਗੀ ਨਾ। ਸੋ ਇਸ ਕਰਕੇ ਮੈਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਇਸ ਮਸਲੇ ਦਾ ਜ਼ਰੂਰ ਹੱਲ ਨਿਕਲੇਗਾ।
ਸਰ, ਜਿਹੜਾ ਹਿਮਾਚਲ ਦੇ ਵਿੱਚ ਜਿਹੜੇ ਖਾਲਿਸਤਾਨ ਦੇ ਜਾਂ ਭਿੰਡਰਾਂ ਦੇ ਝੰਡੇ ਸਾੜੇ ਗਏ, ਉਸ ਤੋਂ ਬਾਅਦ ਜੋ ਵਿਰੋਧ ਪੰਜਾਬ 'ਚ ਹੋ ਰਿਹਾ, ਇਹਨੂੰ ਕਿੱਦਾਂ ਦੇਖਦੇ ਹੋ ਸਰ?
ਦੇਖੋ, ਮੈਂ ਤਾਂ ਦੋਨਾਂ ਪ੍ਰਦੇਸ਼ਾਂ ਦੇ ਲੋਕਾਂ ਨੂੰ ਇੱਕ ਬੇਨਤੀ ਕਰਨੀ ਹੈ ਕਿ ਹਿੰਦੁਸਤਾਨ ਦੀ ਏਕਤਾ ਔਰ ਅਖੰਡਤਾ, ਸਾਡਾ ਆਪਸੀ ਭਾਈਚਾਰਾ, ਇਹ ਬਣਿਆ ਰਹਿਣਾ ਚਾਹੀਦਾ ਹੈ। ਇਹ ਜਿਹੜੇ ਭੜਕਾਊ ਤਾਕਤਾਂ ਨੇ, ਜਿਹੜੀਆਂ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਨੇ, ਪੰਜਾਬ ਦਾ ਵੀ, ਹਿਮਾਚਲ ਦਾ ਵੀ, ਸਾਨੂੰ ਉਹਨਾਂ ਤਾਕਤਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਸਾਨੂੰ ਕਿਸੇ ਪ੍ਰਕਾਰ ਦੀ ਐਸੀ ਉਕਸਾਊਪੂਰਨ ਭੜਕਾਊ ਗਤੀਵਿਧੀ 'ਚ ਸ਼ਾਮਲ ਵੀ ਨਹੀਂ ਹੋਣਾ ਚਾਹੀਦਾ, ਉਹਨੂੰ ਅੱਗੇ ਵੀ ਨਹੀਂ ਵਧਾਉਣਾ ਚਾਹੀਦਾ। ਹਿਮਾਚਲ ਵੀ ਸਾਡਾ ਭਰਾ ਹੈ, ਹਿਮਾਚਲੀ ਵੀ ਸਾਡੇ ਭਰਾ ਨੇ। ਸੋ ਇਸ ਕਰਕੇ ਹਿਮਾਚਲ ਦੇ ਲੋਕ ਵੀ ਇਸ ਗੱਲ ਨੂੰ ਮਹਿਸੂਸ ਕਰਦੇ ਆ, ਪੰਜਾਬ ਦੇ ਲੋਕ ਵੀ ਇਸ ਗੱਲ ਨੂੰ ਮਹਿਸੂਸ ਕਰਦੇ ਆ ਔਰ ਦੋਨਾਂ ਸਟੇਟਾਂ ਦੀਆਂ ਸਰਕਾਰਾਂ ਨੂੰ, ਚਾਹੇ ਉੱਥੇ ਕਾਂਗਰਸ ਦੀ ਸਰਕਾਰ ਹੈ, ਚਾਹੇ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹੜੇ ਵੀ ਲੋਕ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਦੇ ਖਿਲਾਫ ਕੜੀ ਕਾਰਵਾਈ ਕਰਨੀ ਚਾਹੀਦੀ ਹੈ। ਇਹਨੂੰ ਕਹਿੰਦਾ ਨਾ, ਈਵਲ ਨੂੰ ਬਾਅਦ 'ਚ ਹੀ ਦਬਾ ਕੇ ਰੱਖਣ ਦੀ ਲੋੜ ਹੈ, ਇਹਨੂੰ ਹੋਰ ਅੱਗੇ ਨਹੀਂ ਵਧਣ ਦੇਣਾ ਚਾਹੀਦਾ। ਮਾਹੌਲ ਨੂੰ ਸੁਖਾਵਾਂ ਕਰਨ ਦੀ ਲੋੜ ਹੈ ਔਰ ਐਸੀਆਂ ਸਾਰੀਆਂ ਅਨਸਰ ਜਿਹੜੇ ਆ, ਉਹਨਾਂ ਨਾਲ ਸਖਤੀ ਨਾਲ ਨਜਿੱਠਣਾ ਚਾਹੀਦਾ।
ਸਰ, ਭਾਰਤੀ ਫੌਜ ਦੇ ਕਰਨਲ ਬਾਠ ਨਾਲ ਜਿਹੜੀ ਪਟਿਆਲੇ 'ਚ ਕੁੱਟਮਾਰ ਹੋਈ ਹੈ ਜੀ, ਉਹਦੇ ਬਾਰੇ ਤੁਸੀਂ ਕੀ?
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨਲਾਇਕੀ ਮੈਂ ਸਮਝਦਾ ਔਰ ਕਿਤੇ ਨਾ ਕਿਤੇ ਪੁਲਿਸ ਦੀ ਇਨਸੈਂਸਿਟਿਵਿਟੀ ਤਾਂ ਹੈਗੀ। ਮੈਂ ਆਪ ਇਹ ਮਹਿਸੂਸ ਕਰ ਰਿਹਾ ਕਿਉਂਕਿ ਮੈਂ ਲਗਾਤਾਰ ਜਾ ਰਿਹਾ। ਪੁਲਿਸ ਜਿਸ ਪ੍ਰਕਾਰ ਦਾ ਵਿਵਹਾਰ ਕਰ ਰਹੀ ਹੈ, ਸਾਡੇ ਜਿਹੜੇ ਪੁਲਿਸ ਦੇ ਅਫਸਰ ਨੇ, ਉਹ ਆਪਣੇ ਆਪ ਨੂੰ ਰਾਜੇ ਸਮਝਣ ਲੱਗ ਗਏ। ਉਹਨਾਂ ਨੂੰ ਲੱਗਣ ਲੱਗ ਗਿਆ ਜਿਵੇਂ ਅੰਗਰੇਜ਼ਾਂ ਦੇ ਰਾਜ 'ਚ ਪੁਲਿਸ ਅਫਸਰ ਹੁੰਦੇ ਸੀ, ਵੈਸੇ ਪੁਲਿਸ ਅਫਸਰ ਹੈ। ਡੈਮੋਕ੍ਰੇਸੀ ਹੈ, ਇੱਥੇ ਲੋਕਾਂ ਦੀ, ਲੋਕਾਂ ਦੇ ਨੁਮਾਇੰਦਿਆਂ ਦੀ ਗੱਲ ਸੁਣਨੀ ਪੈਂਦੀ ਹੈ। ਅਗਰ ਇੱਕ ਪੁਲਿਸ ਦੇ, ਫੌਜ ਦੇ ਏਡੇ ਵੱਡੇ ਅਫਸਰ ਨਾਲ ਇਸ ਪ੍ਰਕਾਰ ਦਾ ਵਰਤਾਰਾ ਹੋ ਸਕਦਾ ਹੈ, ਤੇ ਤੁਸੀਂ ਅੰਦਾਜ਼ਾ ਲਾਓ ਕਿ ਪੰਜਾਬ ਦੇ ਪੁਲਿਸ ਸਟੇਸ਼ਨਾਂ 'ਚ ਆਮ ਬੰਦੇ ਨਾਲ ਕੀ ਵਾਪਰਦੀ ਹੋਏਗੀ, ਆਮ ਸ਼ਹਿਰੀ ਨਾਲ, ਆਮ ਨਾਗਰਿਕ ਨਾਲ ਕੀ ਵਾਪਰਦੀ ਹੋਏਗੀ। ਔਰ ਬੇਸ਼ਰਮੀ ਦੀ ਹੱਦ ਇਹ ਹੈ ਕਿ ਇੰਨੇ ਦਿਨ ਹੋਣ ਦੇ ਬਾਵਜੂਦ, ਉਹਦੀ ਵੀਡੀਓ ਆਉਣ ਦੇ ਬਾਵਜੂਦ, ਇੰਨਾ ਵੱਡਾ ਰੌਲਾ ਪੈਣ ਦੇ ਬਾਵਜੂਦ ਵੀ ਹਜੇ ਤੱਕ ਜਿਹੜੇ ਦੋਸ਼ੀ ਨੇ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਕਦੀ ਸਿੱਟ ਬਣਾ ਦਿੰਦੇ ਆ, ਕਦੀ ਮੈਜਿਸਟਰੀ ਜਾਂਚ ਕਰ ਦਿੰਦੇ ਆ, ਕਦੀ ਅਣਪਛਾਤਿਆਂ ਤੇ FIR ਦਰਜ ਕਰ ਦਿੰਦੇ ਆ। ਹੁਣ ਜਦੋਂ ਬਹੁਤ ਰੌਲਾ ਪਿਆ ਤੇ ਬਾਈ ਨੇਮ FIR ਦਰਜ ਹੋਈ ਹੈ, ਪਰ ਹੱਲੇ ਵੀ ਦੋਸ਼ੀਆਂ ਦੇ ਖਿਲਾਫ ਜਿਸ ਪ੍ਰਕਾਰ ਦੀ ਕੜੀ ਕਾਰਵਾਈ ਹੋਣੀ ਚਾਹੀਦੀ ਸੀ, ਉਹ ਨਹੀਂ ਹੋਈ। ਮੈਂ ਇੱਕ ਵਾਰੀ ਫੇਰ ਅੱਜ ਇਹ ਮੰਗ ਕਰਦਾ ਇਸ ਮਾਧਿਅਮ ਨਾਲ ਕਿ ਤੁਰੰਤ ਸਾਰੇ ਦੋਸ਼ੀਆਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਉਹਨਾਂ ਦੇ ਉੱਪਰ ਜਿਹੜਾ ਇਰਾਦਾ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ, ਉਹਨਾਂ ਨੂੰ ਉਹਨਾਂ ਦੀ ਨੌਕਰੀ ਤੋਂ ਬਰਖਾਸਤ ਕਰਨਾ ਚਾਹੀਦਾ ਹੈ। ਔਰ ਜਿਹੜੇ ਪੁਲਿਸ ਅਫਸਰਾਂ ਨੇ ਇਸ ਪੂਰੇ ਘਟਨਾਕ੍ਰਮ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ, ਪਰਿਵਾਰ ਤੇ ਦਬਾਅ ਬਣਾਇਆ ਕਿ ਸਮਝੌਤਾ ਕਰੋ, ਉਹਨਾਂ ਦੇ ਵੀ ਤੁਰੰਤ ਤਬਾਦਲੇ ਔਰ ਸਸਪੈਂਸ਼ਨ ਹੋਣੀ ਚਾਹੀਦੀ।
ਸਰ, ਨੰਗਲ ਦੀ ਮੰਡਲ ਪ੍ਰਧਾਨਗੀ ਦੀ
ਕਹਿੰਦੇ ਸਰਬਸੰਮਤੀ ਨਾਲ ਨੰਗਲ ਦਾ ਮੰਡਲ ਪ੍ਰਧਾਨ ਬਣੇਗਾ। ਮੈਨੂੰ ਨਹੀਂ ਲੱਗਦਾ ਕਿ ਕੋਈ ਚੁਣਾਵ ਦੀ ਨੌਬਤ ਆਏਗੀ। ਅਗਲੇ 10 ਦਿਨ ਦੇ ਅੰਦਰ ਸਾਰੇ ਵਿਧਾਨ ਸਭਾ ਹਲਕੇ 'ਚ ਨਵੇਂ ਮੰਡਲ ਪ੍ਰਧਾਨਾਂ ਦੀ ਨਿਯੁਕਤੀ ਹੋ ਜਾਏਗੀ।
ਪੰਜਾਬ ਨੂੰ ਨਵਾਂ ਬੀਜੇਪੀ ਪ੍ਰਧਾਨ ਕਦੋਂ ਨਸੀਬ ਹੋਣਾ ਜੀ?
ਸਾਡੇ ਕੌਮੀ ਪ੍ਰਧਾਨ ਦੇ ਚੁਣਾਵ ਦਾ ਪ੍ਰੋਸੈਸ ਚੱਲ ਰਿਹਾ ਹੈ ਔਰ ਮੈਨੂੰ ਉਮੀਦ ਹੈ ਕਿ ਅਪ੍ਰੈਲ ਦੇ ਪਹਿਲੇ ਹਫ਼ਤੇ 'ਚ ਨਵੇਂ ਕੌਮੀ ਪ੍ਰਧਾਨ ਬਣ ਜਾਣਗੇ। ਉਹਦੇ ਬਾਅਦ ਕਿਸੇ ਵੀ ਸਮੇਂ ਨਵੇਂ ਕੌਮੀ ਪ੍ਰਧਾਨ ਜਿਹੜੇ ਆ ਪੰਜਾਬ ਦੇ ਪ੍ਰਧਾਨ ਨੂੰ ਨੋਮੀਨੇਟ ਕਰ ਸਕਦੇ।
ਅਸੀਂ ਇਹ ਸਮਝ ਸਕਦੇ ਸਾਡੀ ਗੱਲ ਪੰਜਾਬ ਪ੍ਰਧਾਨ ਨਾਲ ਹੋ ਰਹੀ ਆਉਣ ਵਾਲੇ ਨਾਲ?
ਨਹੀਂ, ਇਹ ਤਾਂ ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ, ਲੇਕਿਨ ਜਲਦੀ ਨਵਾਂ ਪੰਜਾਬ ਦਾ ਪ੍ਰਧਾਨ ਬਣੇਗਾ।
Thank you.
Thank you so much. ਕੀ ਕਹੇਗੀ, ਅਸੀਂ ਮੀਟਿੰਗ ਕਰਨ ਕਿਉਂ ਆਏ? ਅਸੀਂ ਤਾਂ ਅੱਜ ਤੋਂ ਮੀਟਿੰਗ ਕਰ ਰਹੇ ਹਾਂ, ਕਿੰਨਵੀਂ ਮੀਟਿੰਗ ਸੀਗੀ ਇਹ? ਇਸ ਕਰਕੇ ਇਹਦਾ ਬੀਜੇਪੀ ਨੂੰ ਤਾਂ ਪਤਾ ਵੀ ਨਹੀਂ ਸੀ ਕਿ ਇਸ ਪ੍ਰਕਾਰ ਦਾ ਐਕਸ਼ਨ ਪੰਜਾਬ ਸਰਕਾਰ ਲੈਣ ਵਾਲੀ ਹੈ। ਸਰਕਾਰ ਨੇ ਆਪ ਐਕਸ਼ਨ ਲਿਆ ਹੈ। ਉਹਦਾ ਕਾਰਨ ਕੀ ਹੈ, ਤੁਹਾਨੂੰ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਉਸਕਾ। Thank you so much.